ਤੁਹਾਡੇ ਘਰ ਵਿੱਚ ਕੰਮ ਆਉਣ ਵਾਲੇ ਬਹੁਤ ਆਸਾਨ ਤੇ ਘਰੇਲੂ ਨੁਕਤੇ, ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ ਜੀ। ਨੰਬਰ 1, ਸਿਰ ਦਰਦ ਹੋਣ ਤੇ 10 ਗ੍ਰਾਮ ਇਮਲੀ ਦੀ ਗੁੱਦ ਨੂੰ ਇੱਕ ਗਲਾਸ ਪਾਣੀ ਵਿੱਚ ਮਸਲ ਕੇ ਅਤੇ ਉਸ ਉੱਪਰ ਖੰਡ ਮਿਲਾ ਕੇ ਪੀ ਲਓ, ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ 2, ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਚਮਚ ਸੌਂਫ ਦਾ ਪਾਊਡਰ ਨੂੰ ਗਰਮ ਦੁੱਧ ਵਿੱਚ ਪਾ ਕੇ ਪੀਣ ਨਾਲ ਸਰੀਰ ਦੇ ਸਾਰੇ ਦਰਦ ਦੂਰ ਹੁੰਦੇ ਨੇ। ਨੰਬਰ 3, ਜਿਨ੍ਹਾਂ ਨੂੰ ਡਾਇਬਟੀਜ਼ ਹੈ, ਉਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਕਮਜ਼ੋਰ ਹੈ ਅਤੇ ਵਜ਼ਨ ਘੱਟ ਕਰਨਾ ਹੈ, ਉਹਨਾਂ ਲੋਕਾਂ ਨੂੰ ਤੋਰੀ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 4, ਕਾਲੀ ਉਰਦ ਦਾ ਪੇਸਟ ਬਣਾ ਕੇ ਸਫੇਦ ਦਾਗ ਤੇ ਨਿਯਮਤ ਰੂਪ ਵਿੱਚ ਲਗਾਉਣ ਨਾਲ ਸਫੇਦ ਦਾਗਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ 5, ਜੇਕਰ ਤੁਹਾਨੂੰ ਜੀਵਨ ਵਿੱਚ ਮਿਹਨਤ ਕਰਨ ਤੋਂ ਬਾਅਦ ਵੀ ਸਫਲਤਾ ਨਹੀਂ ਮਿਲ ਰਹੀ ਹੈ ਤਾਂ ਪਾਣੀ ਵਿੱਚ ਫਿਟਕੜੀ ਪਾ ਕੇ ਨਹਾਉਣਾ ਸ਼ੁਰੂ ਕਰ ਦਿਓ, ਜਿਸ ਨਾਲ ਤੁਹਾਡੇ ਜੀਵਨ ਵਿੱਚੋਂ ਨਕਾਰਾਤਮਕ ਊਰਜਾ ਦੂਰ ਹੋਵੇਗੀ ਅਤੇ ਨਾਲ ਹੀ ਧਨ ਦਾ ਲਾਭ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ 6, ਨਹਾਉਣ ਤੋਂ ਪਹਿਲਾਂ ਪੈਰਾਂ ਦੇ ਅੰਗੂਠੇ ਤੇ ਤੇਲ ਦੀ ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਘੱਟ ਨਹੀਂ ਹੋਵੇਗੀ। ਨੰਬਰ 7, ਦੁੱਧ ਦੇ ਨਾਲ ਕਦੇ ਵੀ ਖੱਟੇ ਫਲਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ 8, ਬੁੱਲ੍ਹਾਂ ਨੂੰ ਗੁਲਾਬੀ ਕਰਨ ਲਈ ਤਾਜ਼ਾ-ਤਾਜ਼ਾ ਮੱਖਣ ਲਗਾਓ। ਨੰਬਰ 9, ਜੇਕਰ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ ਤਾਂ ਗੁਨਗੁਨੇ ਪਾਣੀ ਦੇ ਅੰਦਰ 2 ਖਜੂਰਾਂ ਭਿਉਂ ਕੇ ਖਾ ਲਿਆ ਕਰੋ। ਨੰਬਰ 10, ਤਰੀ ਵਾਲੀ ਸਬਜ਼ੀ ਵਿੱਚ ਜ਼ਿਆਦਾ ਪਾਣੀ ਹੋ ਜਾਵੇ ਤਾਂ ਸੁੱਕੇ ਬ੍ਰੈਡਾਂ ਦਾ ਚੂਰਾ ਜਾਂ ਬੇਸਣ ਭੁੰਨ ਕੇ ਪਾ ਦਿਓ। ਨੰਬਰ 11, ਕਮਰ ਦਾ ਦਰਦ ਦੂਰ ਕਰਨ ਦੇ ਲਈ ਦੁੱਧ ਵਿੱਚ ਪੀਸੀ ਹੋਈ ਸੌਂਫ ਪਾ ਕੇ ਪੀ ਲੈਣ ਨਾਲ ਕਮਰ ਦਰਦ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ 12, ਅਦਰਕ ਦੇ ਰਸ ਦੇ ਨਾਲ ਗੁੜ ਖਾ ਲੈਣ ਨਾਲ ਸਰੀਰ ਵਿੱਚ ਹੋਣ ਵਾਲੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 13, ਜੇਕਰ ਤੁਹਾਡੇ ਨਹੁੰ ਵਧਣ ਤੋਂ ਪਹਿਲਾਂ ਹੀ ਟੁੱਟ ਜਾਂਦੇ ਨੇ ਤਾਂ ਗੁਨਗੁਨੇ ਪਾਣੀ ਵਿੱਚ 5 ਤੋਂ 6 ਬੂੰਦਾਂ ਗ੍ਰੈਸਲੀਨ ਵਿੱਚ ਮਿਲਾ ਕੇ 5 ਤੋਂ 6 ਮਿੰਟ ਨਹੁੰਆਂ ਨੂੰ ਡੁਬੋ ਕੇ ਰੱਖਣ ਨਾਲ ਤੁਹਾਡੇ ਨਹੁੰ ਮਜ਼ਬੂਤ ਬਣ ਜਾਣਗੇ। ਨੰਬਰ 14, ਕੇਲੇ ਦੇ ਨਾਲ ਖੱਟਾ ਮਿੱਠਾ ਖਾਣਾ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 15, ਘਿਓ ਅਤੇ ਸ਼ਹਿਦ ਨੂੰ ਕਦੇ ਵੀ ਇਕੱਠਿਆਂ ਨਹੀਂ ਖਾਣਾ ਚਾਹੀਦਾ।
ਨੰਬਰ 16, ਫਰਨੀਚਰ 'ਤੇ ਜੇਕਰ ਸਿਉਂਕ ਲੱਗ ਜਾਵੇ ਤਾਂ ਉਸ ਨੂੰ ਸਾਫ਼ ਕਰਨ ਲਈ ਉਸ ਉੱਪਰ ਐਰੋਡੈਕਸ ਲਗਾ ਦਿਓ, ਸਿਉਂਕ ਦੁਬਾਰਾ ਨਹੀਂ ਲੱਗੇਗੀ। ਨੰਬਰ 17, ਰਸੋਈ ਘਰ ਵਿੱਚ ਨਮਕ ਵਾਲੇ ਪਾਣੀ ਨਾਲ ਪੋਚਾ ਲਗਾਉਣ ਨਾਲ ਰਸੋਈ ਵਿੱਚ ਕੀੜੇ ਮਕੌੜੇ ਖਤਮ ਹੋ ਜਾਣਗੇ। ਨੰਬਰ 18, ਪਾਣੀ ਦੇ ਨਾਲ ਤਰਬੂਜ ਨਹੀਂ ਖਾਣਾ ਚਾਹੀਦਾ। ਨੰਬਰ 19, ਉਰਦ ਦੀ ਦਾਲ ਨਾਲ ਕਦੇ ਵੀ ਮੂਲੀ ਨਹੀਂ ਖਾਣੀ ਚਾਹੀਦੀ। ਨੰਬਰ 20, ਦੰਦਾਂ ਦੇ ਦਰਦ ਦੀ ਸਮੱਸਿਆ ਵਿੱਚ ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਜਿਹਾ ਹਲਦੀ ਪਾਊਡਰ ਮਿਲਾਓ ਅਤੇ ਉਸ ਨੂੰ ਗਰਮ ਕਰਕੇ ਫਿਰ ਇਸ ਦਾ ਪੇਸਟ ਬਣਾ ਕੇ ਦੰਦਾਂ 'ਤੇ ਲਗਾਉਣ ਨਾਲ ਦੰਦਾਂ ਦਾ ਦਰਦ ਬਿਲਕੁਲ ਠੀਕ ਹੋ ਜਾਵੇਗਾ। ਨੰਬਰ 21, ਜੇਕਰ ਕੌਫੀ ਬਣਾਉਂਦੇ ਸਮੇਂ ਕੌਫੀ ਕੌੜੀ ਬਣ ਜਾਵੇ ਤਾਂ ਉਸ ਵਿੱਚ ਇੱਕ ਚੁਟਕੀ ਨਮਕ ਮਿਲਾ ਲਓ ਅਤੇ ਉਸ ਦਾ ਕੌੜਾਪਣ ਖਤਮ ਹੋ ਜਾਵੇਗਾ। ਨੰਬਰ 22, ਆਲੂਆਂ ਨੂੰ ਉਬਾਲਦੇ ਸਮੇਂ ਇੱਕ ਚੁਟਕੀ ਨਮਕ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਜਦੋਂ ਤੁਸੀਂ ਆਲੂਆਂ ਨੂੰ ਛਿੱਲੋਗੇ ਤਾਂ ਉਹਨਾਂ ਦਾ ਛਿਲਕਾ ਬਹੁਤ ਆਸਾਨੀ ਦੇ ਨਾਲ ਉਤਰ ਜਾਵੇਗਾ। ਨੰਬਰ 23, ਰੋਜ਼ਾਨਾ 2 ਤੋਂ 3 ਕਾਜੂ ਖਾਣ ਦੇ ਨਾਲ ਤੁਹਾਡਾ ਵਜ਼ਨ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ 24, ਕੱਟੇ ਹੋਏ ਆਲੂਆਂ ਨੂੰ ਲੰਬੇ ਸਮੇਂ ਤੱਕ ਰੱਖਣ ਦੇ ਨਾਲ ਉਹ ਕਾਲੇ ਹੋ ਜਾਂਦੇ ਹਨ। ਅਜਿਹੇ ਵਿੱਚ ਉਹਨਾਂ ਨੂੰ ਤੁਸੀਂ ਠੰਡੇ ਪਾਣੀ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਇਸ ਦੇ ਨਾਲ ਉਹ ਖਰਾਬ ਨਹੀਂ ਹੋਣਗੇ। ਨੰਬਰ 25, ਕੱਚੇ ਆਂਡੇ ਨੂੰ ਠੰਡੇ ਪਾਣੀ ਦੀ ਇੱਕ ਕਟੋਰੀ ਵਿੱਚ ਪਾ ਦਿਓ। ਜੇਕਰ ਉਹ ਡੁੱਬ ਜਾਵੇ ਤਾਂ ਆਂਡਾ ਠੀਕ ਹੈ, ਜੇਕਰ ਉਹ ਪਾਣੀ ਦੇ ਉੱਪਰ ਤੈਰਨ ਲੱਗ ਜਾਵੇ ਤਾਂ ਆਂਡਾ ਖਰਾਬ ਹੈ। ਨੰਬਰ 26, ਰੋਜ਼ਾਨਾ ਇੱਕ ਗਲਾਸ ਜੌਂ ਦਾ ਪਾਣੀ ਪੀਣ ਨਾਲ ਕਿਡਨੀ ਦੀ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ 27, ਮਲੇਰੀਆ ਤੋਂ ਬਚਣ ਲਈ ਤੁਸੀਂ ਸੌਂਦੇ ਸਮੇਂ ਆਪਣੇ ਕੋਲ ਗੇਂਦੇ ਦੇ ਕੁਝ ਫੁੱਲ ਰੱਖ ਲਓ। ਗੇਂਦੇ ਦੇ ਫੁੱਲਾਂ ਵਿੱਚੋਂ ਆਉਣ ਵਾਲੀ ਮਹਿਕ ਦੇ ਨਾਲ ਮੱਛਰ ਦੂਰ ਭੱਜ ਜਾਣਗੇ। ਨੰਬਰ 28, ਕਿਸੇ ਵੀ ਸਬਜ਼ੀ ਦੀ ਗ੍ਰੇਵੀ ਤਿਆਰ ਕਰਨ ਦੇ ਵਕਤ ਜਦੋਂ ਵੀ ਪਿਆਜ਼ ਭੁੰਨ ਰਹੇ ਹੋ ਤਾਂ ਉਸ ਵਿੱਚ ਇੱਕ ਚੁਟਕੀ ਭਰ ਚੀਨੀ ਪਾ ਦਿਓ। ਇਸ ਨਾਲ ਗ੍ਰੇਵੀ ਦਾ ਰੰਗ ਨਿਖਰ ਜਾਵੇਗਾ ਅਤੇ ਸਵਾਦ ਵੀ ਵਧੇਗਾ। ਨੰਬਰ 29, ਰੋਜ਼ਾਨਾ ਇੱਕ ਗਲਾਸ ਜੌਂ ਦਾ ਪਾਣੀ ਪੀਣ ਨਾਲ ਕਿਡਨੀ ਦੀ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ 30, ਮੁਲਤਾਨੀ ਮਿੱਟੀ ਵਿੱਚ ਦਹੀਂ ਮਿਲਾ ਕੇ ਚਿਹਰੇ 'ਤੇ ਲਗਾਉਣ ਨਾਲ ਧੁੱਪ ਵਿੱਚ ਹੋਇਆ ਕਾਲਾਪਨ ਤੁਰੰਤ ਖਤਮ ਹੋ ਜਾਂਦਾ ਹੈ। ਨੰਬਰ 31, ਸ਼ਹਿਦ ਦੇ ਨਾਲ ਕਦੇ ਵੀ ਅੰਗੂਰ ਨਹੀਂ ਖਾਣੇ ਚਾਹੀਦੇ।
ਨੰਬਰ 32, ਬੇਕਿੰਗ ਸੋਡੇ ਨੂੰ ਦੰਦਾਂ 'ਤੇ ਰਗੜਨ ਦੇ ਨਾਲ ਦੰਦਾਂ ਦਾ ਪੀਲਾਪਨ ਦੂਰ ਹੋ ਜਾਂਦਾ ਹੈ। ਬੇਕਿੰਗ ਸੋਡੇ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਬਰੱਸ਼ ਕਰੋ। ਨੰਬਰ 33, ਸੰਤਰੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਪਾਈ ਜਾਂਦੀ ਹੈ। ਰੋਜ਼ਾਨਾ ਸੰਤਰੇ ਦਾ ਰਸ ਪੀਣ ਨਾਲ ਵਾਲ ਡਿੱਗਣੇ ਬੰਦ ਹੋ ਜਾਂਦੇ ਨੇ ਅਤੇ ਤੁਹਾਡੇ ਵਾਲਾਂ ਦੀ ਗਰੋਥ ਵਧਣ ਵਿੱਚ ਮਦਦ ਮਿਲਦੀ ਹੈ। ਨੰਬਰ 34, ਰੋਜ਼ਾਨਾ ਇੱਕ ਰਸਗੁੱਲਾ ਖਾਣ ਨਾਲ ਤੁਹਾਡੀਆਂ ਅੱਖਾਂ ਵਿੱਚ ਹੋਣ ਵਾਲੀ ਜਲਨ ਅਤੇ ਪੀਲਾਪਨ ਦੀ ਸਮੱਸਿਆ ਹਮੇਸ਼ਾ ਲਈ ਦੂਰ ਹੋ ਜਾਵੇਗੀ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਤੇ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।